ਤੇ ਹੋਰ ਬਾਹਰਲੇ ਦੇਸ਼ਾਂ ਤੋਂ ਭਰ ਭਰ ਕੇ ਜਹਾਜ਼ ਇੱਧਰ ਆ ਰਹੇ ਨੇ। ਇਸ ਤੋਂ ਸਿੱਧ ਹੁੰਦਾ ਵਾ ਵੀ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੇ, ਕਿਉਂਕਿ ਸਾਡੇ ਜਿਹੜੇ ਨੌਜਵਾਨ ਹੈਗੇ ਆ ਪੜ੍ਹੇ ਲਿਖੇ, ਇੱਥੇ ਕੰਮ ਮਿਲਦਾ ਨਹੀਂ ਗਾ, ਤੇ ਫਿਰ ਨੌਜਵਾਨ ਬਾਹਰ ਭੱਜਦੇ ਆ। ਅੱਜ ਕੀ ਹੋ ਰਿਹਾ ਵਾ, ਅੰਮ੍ਰਿਤਸਰ ਏਅਰਪੋਰਟ ਤੇ ਵੱਡੇ ਵੱਡੇ ਲੀਡਰ ਜਾ ਰਹੇ ਨੇ, ਭਗਵੰਤ ਮਾਨ ਜੀ ਮੁੱਖ ਮੰਤਰੀ ਸਾਡੇ ਜਾ ਰਹੇ ਨੇ ਤੇ ਉੱਥੇ ਸਿਆਸਤ ਕਰ ਰਹੇ ਨੇ ਓਨਲੀ। ਫਿਰ ਤੇ ਧਰਨੇ ਵੀ ਲੱਗੀ ਜਾਂਦੇ ਆ, ਕਹਿੰਦੇ ਜੀ ਨੌਜਵਾਨਾਂ ਦੇ ਹੱਕ ਦੇ ਵਿੱਚ ਕਿਸਾਨਾਂ ਨੇ ਧਰਨੇ ਲਾ ਦਿੱਤੇ, ਤੁਸੀਂ ਹੋਰ ਨੌਜਵਾਨਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਐਵੇਂ ਸਿਆਸਤ ਨਾ ਕਰੀ ਜਾਓ ਕਰਾ ਵੀ ਜਹਾਜ਼ ਅੰਮ੍ਰਿਤਸਰ ਉਤਰਿਆ ਜਾਂ ਹਰਿਆਣੇ ਉਤਰਿਆ ਜਾਂ ਉੱਥੇ ਉਤਰਿਆ। ਜਹਾਜ਼ ਤਾਂ ਬਈ ਉਤਰੂਗਾ ਹੀ, ਕਿਤੇ ਤਾਂ ਉਤਰੂਗਾ ਹੀ, ਚਾਹੇ ਚੰਡੀਗੜ੍ਹ ਉਤਰੇ, ਚਾਹੇ ਜਿੱਥੇ ਮਰਜ਼ੀ ਉਤਰੇ ਕਰਾ। ਤੁਸੀਂ ਏਅਰਪੋਰਟ ਜਾ ਕੇ ਕੀਤਾ ਕੀ ਆ? ਜਾਂ ਤਾਂ ਏਅਰਪੋਰਟ ਜਾ ਕੇ ਭਗਵੰਤ ਮਾਨ ਜੀ ਨੌਕਰੀਆਂ ਦਾ ਐਲਾਨ ਕਰੋ ਤੁਸੀਂ ਵੀ ਮੈਂ ਜਿਹੜੇ ਡਿਪੋਰਟ ਹੋਏ ਆ ਤੇ ਉਹਨਾਂ ਨੂੰ ਨੌਕਰੀਆਂ ਦੇਣ ਵਾਸਤੇ ਆਇਆ ਵਾਂ ਤੇ ਉਹਨਾਂ ਨੂੰ ਮੁਆਵਜ਼ਾ ਦੇਣ ਵਾਸਤੇ ਆਇਆ ਵਾਂ, ਉਹਨਾਂ ਨੂੰ ਮੈਂ ਕਿਤੇ ਨਾ ਕਿਤੇ ਕਿਨਾਰੇ ਲਾਊਂਗਾ। ਤੇ ਫਿਰ ਤੁਸੀਂ ਮੁੱਖ ਮੰਤਰੀ ਹੋ, ਭਾਰਤ ਦੀਆਂ ਤੁਸੀਂ ਹੋਰ ਲਾ ਲਓ ਜ਼ਰਾ। ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਤੋਂ ਤੇ ਹੋਰ ਬਾਹਰਲੇ ਦੇਸ਼ਾਂ ਤੋਂ ਭਰ ਭਰ ਕੇ ਜਹਾਜ਼ ਇੱਧਰ ਆ ਰਹੇ ਨੇ ਕਰਾ। ਇਸ ਤੋਂ ਸਿੱਧ ਹੁੰਦਾ ਵਾ ਵੀ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੇ ਕਰਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਹੈਗੇ ਆ ਪੜ੍ਹੇ ਲਿਖੇ, ਇੱਥੇ ਕੰਮ ਮਿਲਦਾ ਨਹੀਂ ਕਰਾ, ਤੇ ਫਿਰ ਨੌਜਵਾਨ ਬਾਹਰ ਭੱਜਦੇ ਆ ਕਰਾ। ਅੱਜ ਕੀ ਹੋ ਰਿਹਾ ਵਾ, ਅੰਮ੍ਰਿਤਸਰ ਏਅਰਪੋਰਟ ਤੇ ਵੱਡੇ ਵੱਡੇ ਲੀਡਰ ਜਾ ਰਹੇ ਨੇ, ਭਗਵੰਤ ਮਾਨ ਜੀ ਮੁੱਖ ਮੰਤਰੀ ਸਾਡੇ ਜਾ ਰਹੇ ਨੇ ਤੇ ਉੱਥੇ ਸਿਆਸਤ ਕਰ ਰਹੇ ਨੇ ਕਰਾ ਓਨਲੀ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਭਗਵੰਤ ਮਾਨ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਹੌਸਲਾ ਦਿਓ ਜਿਹੜੇ 50-50 ਲੱਖ ਰੁਪਈਆ ਲਾ ਕੇ ਗਏ ਨੇ ਕਰਾ। ਅਮਰੀਕਾ ਤਾਂ ਸਹੀ ਕਰ ਰਿਹਾ ਵਾ ਕਰਾ, ਜੇ ਅਸੀਂ ਕਿਸੇ ਕੰਟਰੀ ਵਿੱਚ ਗਲਤ ਤਰੀਕੇ ਨਾਲ ਐਂਟਰ ਹੋਵਾਂਗੇ, ਉਹ ਤਾਂ ਬਾਹਰ ਕੱਢਣਗੇ ਹੀ ਕੱਢਣਗੇ ਵੀਰ ਜੀ। ਬਾਕੀ 50-50 ਲੱਖ ਰੁਪਈਆ ਲਾ ਕੇ ਨੌਜਵਾਨ ਗਏ ਆ, ਉਹਨਾਂ ਨੂੰ ਹੌਸਲਾ ਦਿਓ ਵੀ ਜੇ ਇੰਨੇ ਪੈਸੇ ਤੁਹਾਡੇ ਕੋਲ ਹੈਗੇ ਆ ਤੇ ਇੱਥੇ ਕੋਈ ਬਿਜ਼ਨਸ ਸੈੱਟ ਕਰ ਲਓ ਕਰਾ। 50 ਲੱਖ ਰੁਪਈਆ ਬਹੁਤ ਵੱਡੀ ਰਕਮ ਹੁੰਦੀ ਆ।
ਫੇਰ ਤੇ ਇੱਥੇ ਧਰਨੇ ਵੀ ਲੱਗੀ ਜਾਂਦੇ ਆ। ਕਹਿੰਦੇ ਜੀ ਨੌਜਵਾਨਾਂ ਦੇ ਹੱਕ ਦੇ ਵਿੱਚ ਕਿਸਾਨਾਂ ਨੇ ਧਰਨੇ ਲਾਤੇ। ਤੁਸੀਂ ਹੋਰ ਨੌਜਵਾਨਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਹੋਰ ਨੌਜਵਾਨਾਂ ਨੂੰ, ਉਹਨਾਂ ਨੂੰ ਸਮਝਾਓ ਵੀ ਗਲਤ ਤਰੀਕੇ ਨਾਲ ਕਿਸੇ ਦੇ ਕੰਟਰੀ 'ਚ ਨਹੀਂ ਜਾਣਾ, ਤੁਹਾਡੀ ਜਾਨ ਨੂੰ ਵੀ ਖਤਰਾ ਵਾ, ਤੁਸੀਂ ਡੋਂਕੀ ਲਾ ਲਾ ਕੇ ਜਾਂਦੇ ਹੋ। ਉਹਨਾਂ ਨੂੰ ਮੱਤ ਦਿਓ ਕਰਾਂ, ਤਾਂ ਜੋ ਹੋਰਾਂ ਨੂੰ ਵੀ ਮੱਤ ਆਵੇ। ਐ ਨਹੀਂ ਉਹਦੇ ਹੱਕ ਵਿੱਚ ਝੰਡੇ ਚੁੱਕ ਲਏ ਕਰਾਂ। ਹੁਣ ਸਭ ਤੋਂ ਪਹਿਲਾਂ ਉਹਨਾਂ ਨੂੰ ਹੌਸਲੇ ਦੀ ਲੋੜ ਆ, ਫਿਰ ਉਹਨਾਂ ਨੂੰ ਨੌਕਰੀ ਦੀ ਲੋੜ ਆ। ਜਿਹੜੇ ਨੌਜਵਾਨ ਕਾਬਲੀਅਤ ਵਾਲੇ ਨੇ ਕਰਾਂ, ਉਹਨਾਂ ਨੂੰ ਨੌਕਰੀਆਂ ਤੇ ਰੱਖੋ ਕਰਾਂ, ਉਹਨਾਂ ਨੂੰ ਕਰਾਂ। ਐਵੇਂ ਸਿਆਸਤ ਨਾ ਕਰੀ ਜਾਓ ਕਰਾਂ ਵੀ ਜਹਾਜ਼ ਅੰਮ੍ਰਿਤਸਰ ਉਤਰਿਆ ਜਾਂ ਹਰਿਆਣੇ ਉਤਰਿਆ ਜਾਂ ਉੱਥੇ ਉਤਰਿਆ। ਜਹਾਜ਼ ਤਾਂ ਬਈ ਉਤਰੂਗਾ ਹੀ, ਕਿਤੇ ਤਾਂ ਉਤਰੂਗਾ ਹੀ ਕਰਾਂ, ਚਾਹੇ ਚੰਡੀਗੜ੍ਹ ਉਤਰੇ, ਚਾਹੇ ਜਿੱਥੇ ਮਰਜ਼ੀ ਉਤਰੇ ਕਰਾਂ। ਬਾਕੀ ਸਾਰੇ ਏਜੰਟ ਕਸੂਰਵਾਰ ਨਹੀਂ ਆ ਵੀ ਜੇ ਆਪਾਂ ਕਹਿ ਦਈਏ ਏਜੰਟ ਵੀ ਸਾਰੇ ਕਸੂਰਵਾਰ ਆ, ਜਾਣ ਵਾਲਾ ਵੀ ਕਸੂਰਵਾਰ ਆ। 50-50 ਲੱਖ ਰੁਪਈਆ ਲਾ ਕੇ ਜਾ ਰਹੇ ਹੋ ਕਰਾਂ। ਅਸੀਂ ਤਾਂ ਪਹਿਲੇ ਕਹਿੰਦੇ ਵੀ ਇੱਥੇ ਬਿਜ਼ਨਸ ਸੈੱਟ ਕਰੋ, ਇੱਥੇ ਕਰੋ। 50-50 ਲੱਖ ਰੁਪਏ ਤੁਸੀਂ ਜ਼ਮੀਨਾਂ ਵੇਚ ਕੇ ਕਿਉਂ ਬਾਹਰ ਨੂੰ ਜਾ ਰਹੇ ਹੋ ਕਰਾਂ? ਸਾਡਾ ਪੰਜਾਬ, ਤੁਸੀਂ ਚੰਗਿਆਂ ਨੂੰ ਨੌਕਰੀਆਂ ਦੇਣ ਲੱਗ ਜਾਓ, ਇੱਥੇ ਕਾਨੂੰਨ ਵਿਵਸਥਾ ਸਹੀ ਹੋ ਜਾਵੇ। ਹੁਣ ਅਮਰੀਕਾ ਦੀ ਤਾਂ ਭਾਈ ਕਾਨੂੰਨ ਵਿਵਸਥਾ ਬਿਲਕੁਲ ਸਹੀ ਆ, ਤਾਂ ਹੀ ਉਹ ਮੋੜ ਰਹੇ ਆ। ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਜਿੱਥੇ ਸਾਡੀ ਕਾਨੂੰਨ ਵਿਵਸਥਾ ਸਹੀ ਹੈ ਨਹੀਂ ਤਾਂ ਉੱਥੇ ਵੀ ਉਹੀ ਕੰਮ ਹੋ ਜਾਵੇ ਕਰਾਂ, ਲੋਕੀ ਬਾਰਡਰ ਟੱਪ ਟੱਪ ਜਾਈ ਜਾਣ ਤੇ ਉਹ ਰੱਖੀ ਜਾਣ ਕਰਾਂ। ਭਾਈ ਸਾਰੇ ਕੰਟਰੀ ਵਾਲੇ ਹੁਣ ਭੇਜਣਗੇ ਇੱਧਰ ਨੂੰ ਕਰਾਂ ਆਪਣੇ। ਇਸ ਕਰਕੇ ਇਸ ਮੁੱਦੇ ਤੇ ਸਿਆਸਤ ਨਾ ਕੀਤੀ ਜਾਵੇ। ਤੁਸੀਂ ਏਅਰਪੋਰਟ ਜਾ ਕੇ ਕੀਤਾ ਕੀ ਆ? ਜਾਂ ਤਾਂ ਏਅਰਪੋਰਟ ਜਾ ਕੇ ਭਗਵੰਤ ਮਾਨ ਜੀ ਨੌਕਰੀਆਂ ਦਾ ਐਲਾਨ ਕਰੋ ਤੁਸੀਂ ਕਰਾਂ ਵੀ ਮੈਂ ਜਿਹੜੇ ਡਿਪੋਰਟ ਹੋਏ ਆ ਤੇ ਉਹਨਾਂ ਨੂੰ ਨੌਕਰੀਆਂ ਦੇਣ ਵਾਸਤੇ ਆਇਆ ਵਾਂ ਤੇ ਉਹਨਾਂ ਨੂੰ ਮੁਆਵਜ਼ਾ ਦੇਣ ਵਾਸਤੇ ਆਇਆ ਵਾਂ, ਉਹਨਾਂ ਨੂੰ ਮੈਂ ਕਿਤੇ ਨਾ ਕਿਤੇ ਕਿਨਾਰੇ ਲਾਊਂਗਾ। ਤੇ ਫਿਰ ਤੁਸੀਂ ਮੁੱਖ ਮੰਤਰੀ ਹੋ ਤੇ ਭੜਕਦੇ ਹੋ ਤੁਸੀਂ ਹੋਰਾਂ ਤੋਂ ਕਰਾਂ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।